ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਨਗਰ ਮਨਾਲੇ ਦੀ ਸਾਧ ਸੰਗਤ ਵੱਲੋਂ ਜਿੰਨੇ ਵੀ ਬੀਬੀ ਪਰਮਜੀਤ ਕੌਰ ਖਾਲਸਾ ਜੀ, ਉਹਨਾਂ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਚੋਣ ਪ੍ਰਚਾਰ ਦੇ ਵਿੱਚ ਹਿੱਸਾ ਲੈਂਦੇ ਆਗੂ ਸਾਡੇ ਪਿੰਡ ਵਿੱਚ ਪਹੁੰਚੇ ਨੇ, ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਮਾਂ ਬਹੁਤ ਕੀਮਤੀ ਆ, ਇੰਨੀਆਂ ਲੰਮੀਆਂ ਵਿਚਾਰਾਂ ਕਰਨ ਵਾਲਾ ਨਹੀਂ ਆ, ਅੱਗੇ ਪ੍ਰੋਗਰਾਮ ਰੱਖੇ ਆ। ਮੈਂ ਜਿੰਨੇ ਵੀ ਆਗੂ ਸਾਹਿਬਾਨ ਆ ਸਾਡੇ ਨਗਰ ਨੂੰ ਪ੍ਰੇਰਿਤ ਕਰਨ ਵਾਸਤੇ ਆਏ ਆ ਕਿ ਇੱਕ ਤਰੀਕ ਨੂੰ ਅੰਮ੍ਰਿਤਪਾਲ ਸਿੰਘ ਦੇ ਚੋਣ ਨਿਸ਼ਾਨ ਮੈਕ ਤੇ ਮੋਹਰਾਂ ਲਾ ਕੇ ਉਹਨਾਂ ਨੂੰ ਕਾਮਯਾਬ ਬਣਾਉਣਾ। ਅਸੀਂ ਇਸ ਗੱਲ ਦਾ ਤੁਹਾਡੇ ਨਾਲ ਦਾਅਵਾ ਤੇ ਵਾਅਦਾ ਕਰਦੇ ਹਾਂ ਕਿ ਵੇਖੋ, ਮੈਂ ਨਗਰ ਨਿਵਾਸੀਆਂ ਨਾਲ ਹੀ ਇਹ ਬੇਨਤੀ ਕਰਦੇ ਹਾਂ ਕਿ ਜੇ ਆਪਣੀ ਇੱਕ ਵੋਟ ਪਾਉਣ ਦੇ ਨਾਲ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੀ ਜੇਲ੍ਹ ਤੋਂ ਬਾਹਰ ਆ ਜਾਂਦਾ ਤੇ ਇਹ ਸੌਦਾ ਕੋਈ ਬੜਾ ਮਹਿੰਗਾ ਨਹੀਂ ਆਪਾਂ ਨੂੰ ਕਰ ਲੈਣਾ ਚਾਹੀਦਾ। ਤੇ ਬਾਕੀ ਜੇ ਆਪਾਂ ਮੂੰਹ ਮੁਲਾਹਜ਼ੇ ਰੱਖਦੇ ਆ ਪਿੰਡਾਂ ਦੇ ਵਿੱਚ ਵੀ ਸਾਨੂੰ ਵਿਰਸਾ ਸਿੰਘ ਵਲਟੋਹਾ ਕੀ ਕਹੂਗਾ, ਸਾਨੂੰ ਲਾਲਜੀਤ ਭੁੱਲਰ ਕੀ ਕਹੂਗਾ, ਸਾਨੂੰ ਜੀਰਾ ਕੀ ਕਹੂਗਾ, ਮੈਂ ਇਹ ਗੱਲ ਦਾਅਵੇ ਨਾਲ ਕਹਿ ਦਿਆਂ ਤੁਹਾਨੂੰ, ਇੱਥੇ ਬੈਠੇ ਪੰਡਾਲ ਦੇ ਵਿੱਚ ਜਿੰਨੇ ਮੇਰੇ ਸੱਜਣ ਆਏ ਨਗਰ ਦੇ ਵਿੱਚੋਂ ਬੀਬੀਆਂ ਆਈਆਂ, ਵੀ ਜੇ ਵਿਰਸਾ ਹਾਰ ਗਿਆ ਤਾਂ ਇਹਨੂੰ ਜੇਲ੍ਹ ਨਹੀਂ ਹੋਣੀ, ਜੇ ਲਾਲਜੀਤ ਭੁੱਲਰ ਹਾਰ ਗਿਆ ਤੇ ਉਹਨੇ ਡਿਬਰੂਗੜ੍ਹ ਨਹੀਂ ਜਾਣਾ, ਉਹਨੇ ਐਮਐਲਏ ਰਹਿਣਾ ਹੀ ਰਹਿਣਾ ਵਾ, ਤੇ ਜੇ ਜੀਰਾ ਹਾਰ ਜਾਂਦਾ ਤਾਂ ਉਹਨੇ ਵੀ ਇੱਥੇ ਬਾਹਰ ਹੀ ਤੁਰੇ ਫਿਰਨਾ। ਪਰ ਇੱਕ ਗੱਲ ਖਿਆਲ ਰੱਖਿਓ, ਇਹ ਮੂੰਹ ਮੁਲਾਹਜ਼ੇ ਨਹੀਂ ਆਪਾਂ ਰੱਖਣੇ, ਆਪਾਂ ਹਿੱਕ ਠੋਕ ਕੇ ਜਿੱਥੋਂ ਤੱਕ ਆਪਣੀ ਆਵਾਜ਼ ਜਾਂਦੀ ਆ ਰਿਸ਼ਤੇਦਾਰਾਂ ਦੇ ਥਰੂ, ਮੋਬਾਈਲਾਂ ਦੇ ਥਰੂ, ਆਪਾਂ ਵੀ ਪ੍ਰਚਾਰ ਦਾ ਹਿੱਸਾ ਬਣਨਾ ਵਾ। ਤੇ ਆਪਾਂ ਅੰਮ੍ਰਿਤਪਾਲ ਨੂੰ ਜਿੱਤ ਹਾਰ ਦੀ ਗੱਲ ਨਹੀਂ ਰਹਿ ਗਈ ਹੁਣ, ਹੁਣ ਗੱਲ ਰਹਿ ਗਈ ਆ ਅਣਖ ਅਤੇ ਗੈਰਤ ਦੀ। ਜੇ ਉਹ ਲੱਖ ਦੋ ਲੱਖ ਵੋਟ ਦੇ ਨਾਲ ਬਾਹਰ ਆਇਆ ਤਾਂ ਕੋਈ ਬਾਹਲੀ ਵੱਡੀ ਜਿੱਤ ਨਹੀਂ ਆ। ਇਸ ਕਰਕੇ ਹੁੰਜਾ ਫੇਰ ਜਿੱਤ ਕਰਨੀ ਆ, ਜਿਸ ਤਰ੍ਹਾਂ ਸਾਨੂੰ ਉੱਨੀ ਸੌ ਉਨਾਨਵੇਂ ਦੇ ਵਿੱਚ ਆ, ਉਦੋਂ ਦਸ ਦੀ ਜੇ ਵੋਟ ਨਹੀਂ ਬਣੀ ਤੇ ਇਹਨਾਂ ਮੈਨੂੰ ਯਾਦ ਆ, ਮੈਂ ਘੜਕੇ ਪੋਲਿੰਗ ਬੂਥ ਲੱਗਾ ਸੀਗਾ, ਉੱਥੇ ਚਾਰ ਵੋਟਾਂ ਪਾਈਆਂ ਤੇ ਸ਼ੇਰ ਸੀ ਉਸ ਵੇਲੇ ਚੋਣ ਨਿਸ਼ਾਨ ਅਮਰਜੀਤ ਸਿਮਰਜੀਤ ਮਾਨ ਸਿੰਘ ਦਾ ਸ਼ੇਰ ਚੋਣ ਨਿਸ਼ਾਨ ਸੀ। ਤੇ ਜਦੋਂ ਮੈਂ ਪੰਜਵੀਂ ਵਾਰ ਗਿਆ ਨਾ, ਉਹਦੀ ਮੈਡਮ ਹੀ ਮੈਨੂੰ ਕਹਿੰਦੀ ਕਾਕਾ ਬੱਸ ਕਰ ਹੋਣਾ। ਮੈਂ ਕਿਹਾ ਨਹੀਂ, ਅਸੀਂ ਆਪਣੇ ਸ਼ੇਰ ਨੂੰ ਬਾਹਰ ਕੱਢਣਾ। ਤੇ ਇਦਾਂ ਹੀ ਭਾਈ ਹੁਣ ਜਿੱਥੇ ਵੀ ਦਾਅ ਲੱਗਦਾ, ਜਿਸ ਤਰ੍ਹਾਂ ਵੀ ਲੱਗਦਾ, ਜੇ ਕੋਈ ਆਪਣਾ ਭੈਣ ਭਰਾ ਬਾਹਰ ਵੀ ਗਿਆ ਨਾ, ਕੋਈ ਨਹੀਂ ਪੋਲਿੰਗ ਏਜੰਟਾਂ ਆਪਾਂ ਬੈਠੇ ਹੋਣਾ ਇੱਥੇ, ਤੇ ਤਗੜੇ ਹੋ ਕੇ ਵੋਟਾਂ ਫੇਰ ਕੇ ਹੁੰਜਾ ਫੇਰ ਜਿੱਤ ਕਰਾਉਣੀ ਆ। ਸਤਿ ਸ੍ਰੀ ਅਕਾਲ। ਹੁਣ ਜਿਹੜੇ ਮੇਰੇ ਵੀਰ ਭਰਾ ਇਹਨਾਂ ਗੱਲਾਂ ਨਾਲ ਸਹਿਮਤ ਆ, ਉਹ ਆਪਣੀਆਂ ਮੁੱਠੀਆਂ ਬੰਦ ਕਰਕੇ ਤੇ ਦੋਵੇਂ ਬਾਹਾਂ ਤਾਂਹ ਨੂੰ ਕਰੋ। ਮੁੱਠੀਆਂ ਬੰਦ ਕਰਨ ਦਾ ਮਤਲਬ ਹੁੰਦਾ ਵੀ ਤਾਕਤ ਇਹਦੇ ਵਿੱਚ ਆ, ਇਹ ਤਾਕਤ ਅੰਮ੍ਰਿਤਪਾਲ ਦੇ ਨਾਲ ਖੜੀ ਆ। ਤੇ ਜੇ ਬਾਹਾਂ ਸਿੱਧੀਆਂ ਕਰਕੇ ਕਰਦੇ ਤਾਂ ਵਿਰਸੇ ਵਲਟੋਹੇ ਨੂੰ ਤਾਕਤ ਜਾਂਦੀ ਆ। ਮੁੱਠੀਆਂ ਬੰਦ ਕਰਕੇ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।